ਵਾਹਿਗੁਰੂ ਜੀ, ਅੱਜ ਆਪ ਜੀ ਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਵਾਂਗੇ। ਇੱਕ ਪਿੰਡ ਦੇ ਕੋਲ ਇੱਕ ਮੇਲਾ ਲੱਗਾ ਤਾਂ ਇੱਕ ਬੱਚਾ ਵੀ ਆਪਣੇ ਪਿਤਾ ਜੀ ਨੂੰ ਕਹਿਣ ਲੱਗਾ, ਪਾਪਾ ਜੀ, ਮੈਂ ਵੀ ਮੇਲਾ ਦੇਖਣ ਜਾਣਾ ਹੈ। ਤਾਂ ਉਸਦੇ ਪਿਤਾ ਜੀ ਕਹਿਣ ਲੱਗੇ ਕਿ ਬੇਟਾ, ਆਪਾਂ ਮੇਲਾ ਦੇਖਣ ਨਹੀਂ ਜਾ ਸਕਦੇ। ਤਾਂ ਉਹ ਬੱਚੇ ਨੇ ਬਾਰ-ਬਾਰ ਜਿੱਦ ਕੀਤੀ। ਉਸ ਪਿਤਾ ਜੀ ਨੇ ਕਿਹਾ, ਬੇਟਾ, ਜੇ ਤੂੰ ਮੇਲੇ ਵਿੱਚ ਜਾ ਕੇ ਮੈਨੂੰ ਪਰੇਸ਼ਾਨ ਨਾ ਕਰੇ ਜਾਂ ਕੋਈ ਚੀਜ਼ਾਂ ਖਿਡੌਣੇ ਨਾ ਮੰਗੇ ਤਾਂ ਮੈਂ ਤੈਨੂੰ ਮੇਲਾ ਦੇਖਣ ਲੈ ਕੇ ਜਾ ਸਕਦਾ ਹਾਂ। ਬੱਚੇ ਨੇ ਹਾਂ ਕਹਿ ਦਿੱਤੀ। ਤਾਂ ਬੱਚੇ ਦਾ ਪਿਤਾ ਉਸ ਨੂੰ ਮੋਢੇ 'ਤੇ ਬਿਠਾ ਕੇ ਮੇਲਾ ਦਿਖਾਉਣ ਲਈ ਚੱਲ ਪਿਆ। ਜਦੋਂ ਅਜੇ ਮੇਲੇ ਵਿੱਚ ਜਾ ਰਹੇ ਸਨ ਤਾਂ ਹੌਲੀ ਮੇਲੇ ਦੀ ਤਰਫ ਪਹੁੰਚ ਰਹੇ ਸਨ। ਰਸਤੇ ਵਿੱਚ ਬਾਪ ਬੇਟਾ ਬੜੇ ਖੁਸ਼ ਜਾ ਰਹੇ ਸਨ। ਅੱਗੇ ਛੇਤੀ ਹੀ ਮੇਲਾ ਆ ਗਿਆ। ਮੇਲੇ ਦੇ ਵਿੱਚ ਬਹੁਤ ਭੀੜ ਸੀ, ਝੂਲੇ ਲੱਗੇ ਹੋਏ ਸਨ, ਬਹੁਤ ਲੋਕ ਸਨ। ਉੱਥੇ ਜਾ ਕੇ ਬੱਚੇ ਨੇ ਆਪਣੇ ਪਿਤਾ ਜੀ ਦੀ ਉਂਗਲੀ ਫੜ ਲਈ ਤਾਂ ਇੱਧਰ ਉੱਧਰ ਸਭ ਦੁਕਾਨਾਂ ਦੇਖਣ ਲੱਗਾ। ਉੱਥੇ ਪਹੁੰਚਦਿਆਂ ਹੀ ਬੱਚੇ ਨੇ ਮੇਲੇ ਵਿੱਚ ਚੀਜ਼ਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਕਿ ਪਾਪਾ ਜੀ, ਮੈਂ ਝੂਲੇ ਲੈਣੇ ਹਨ, ਮੈਂ ਕਾਰ ਵਾਲੇ ਝੂਲੇ ਵਿੱਚ ਬੈਠਣਾ ਹੈ, ਮੈਨੂੰ ਉਹ ਪੰਘੂੜੇ ਵਿੱਚ ਝੂਟਾ ਲੈ ਕੇ ਦਿਓ, ਮੈਂ ਖਾਣ ਵਾਲੀਆਂ ਚੀਜ਼ਾਂ ਖਾਣੀਆਂ ਹਨ। ਜੇ ਕੋਈ ਖਾਣ ਵਾਲੀ ਚੀਜ਼ ਦੇਖਦਾ ਤਾਂ ਉਹ ਮੰਗਦਾ, ਜੇ ਆਈਸਕ੍ਰੀਮ ਦੇਖਦਾ ਤਾਂ ਉਹ ਮੰਗਦਾ। ਬੱਚੇ ਦੇ ਪਿਤਾ ਕੋਲ ਇੰਨੇ ਪੈਸੇ ਨਹੀਂ ਸਨ ਕਿ ਜੋ ਵੀ ਬੱਚਾ ਮੰਗ ਕਰ ਰਿਹਾ ਸੀ ਉਸ ਦੀ ਮੰਗ ਪੂਰੀ ਕੀਤੀ ਜਾ ਸਕੇ। ਦੇਖ ਤਾਂ ਉਹ ਵੀ ਰਿਹਾ ਸੀ ਕਿ ਕਿੰਨੀਆਂ ਜਲੇਬੀਆਂ ਬਣੀਆਂ ਹੋਈਆਂ ਹਨ ਦੁਕਾਨਾਂ 'ਤੇ, ਲੱਡੂ ਬਣੇ ਹੋਏ ਹਨ। ਇਹ ਸਭ ਲੱਡੂ ਦੇਖ ਕੇ ਕਿਸੇ ਦਾ ਵੀ ਮਨ, ਜਾਂ ਇਹ ਖਿਡੌਣੇ ਦੀਆਂ ਦੁਕਾਨਾਂ 'ਤੇ ਖਿਡੌਣੇ ਲੱਗੇ ਹਨ। ਮੇਲੇ ਵਿੱਚ ਭੀੜ ਜ਼ਿਆਦਾ ਹੋਣ ਕਰਕੇ ਬੱਚਾ ਮੇਲੇ ਵਿੱਚ ਗਵਾਚ ਗਿਆ। ਪਿਤਾ ਵੱਖਰਾ ਹੋ ਗਿਆ, ਬੱਚਾ ਵੱਖਰਾ ਹੋ ਗਿਆ। ਬੱਚਾ ਦਾ ਪਿਤਾ ਸੋਚ ਰਿਹਾ ਸੀ, ਕਾਸ਼ ਮੇਰਾ ਬੱਚਾ ਮੈਨੂੰ ਮਿਲੇ ਤਾਂ ਮੈਂ ਉਸ ਨੂੰ ਉਸ ਚੀਜ਼ਾਂ ਸਭ ਲੈ ਦੇਵਾਂ ਜੋ ਜਲੇਬੀਆਂ ਜਾਂ ਲੱਡੂ ਦੀ ਮੰਗ ਕਰ ਰਿਹਾ ਸੀ ਜਾਂ ਖਿਡੌਣਿਆਂ ਦੀ ਮੰਗ ਕਰ ਰਿਹਾ ਸੀ। ਉਹ ਬੱਚਾ ਹੁਣ ਦੁਕਾਨਾਂ ਵਾਲਿਆਂ ਨੇ ਫੜ ਲਿਆ ਤਾਂ ਉਹ ਕਹਿ ਰਹੇ ਸੀ, ਬੇਟਾ ਰੋ ਨਾ, ਤੈਨੂੰ ਅਸੀਂ ਖਿਡੌਣੇ ਲੈ ਦਿੰਦੇ ਹਾਂ, ਜਿਹੜਾ ਵੀ ਇਹਨਾਂ ਖਿਡੌਣਿਆਂ 'ਚੋਂ ਖਿਡੌਣਾ ਪਸੰਦ ਆ ਤੈਨੂੰ ਦੱਸ, ਅਸੀਂ ਖਿਡੌਣਾ ਲੈ ਦਈਏ, ਜੋ ਤੂੰ ਖਾਣ ਵਾਲੀ ਚੀਜ਼ ਮੰਗੇ ਤੈਨੂੰ ਅਸੀਂ ਉਹ ਖਾਣ ਵਾਲੀ ਚੀਜ਼ ਲਿਆ ਦੇ। ਲੇਕਿਨ ਬੱਚਾ ਸਭ ਚੀਜ਼ਾਂ ਮਨ੍ਹਾ ਕਰ ਰਿਹਾ ਸੀ। ਬੱਚੇ ਨੂੰ ਕੁਛ ਵੀ ਚੰਗਾ ਨਹੀਂ ਲੱਗ ਰਿਹਾ ਸੀ। ਬੱਚਾ ਬਾਰ-ਬਾਰ ਰੋਈ ਜਾ ਰਿਹਾ ਸੀ ਤਾਂ ਇੱਕੋ ਹੀ ਮੰਗ ਕਰ ਰਿਹਾ ਸੀ ਕਿ ਮੈਨੂੰ ਮੇਰੇ ਪਿਤਾ ਜੀ ਚਾਹੀਦੇ ਹਨ, ਮੈਨੂੰ ਮੇਰੇ ਪਿਤਾ ਜੀ ਚਾਹੀਦੇ ਹਨ। ਬੱਚਾ ਰੋਣੋਂ ਚੁੱਪ ਨਹੀਂ ਕਰ ਰਿਹਾ ਸੀ, ਬਾਰ-ਬਾਰ ਇਹੋ ਹੀ ਜਿੱਦ। ਜਿਸ ਚੀਜ਼ ਨੂੰ ਉਹ ਮੰਗ ਰਿਹਾ ਸੀ ਅੱਜ ਉਹ ਚੀਜ਼ਾਂ ਸਭ ਬੱਚੇ ਦੇ ਸਾਹਮਣੇ ਸੀ, ਪਰ ਬੱਚਾ ਨਹੀਂ ਮੰਗ ਰਿਹਾ ਸੀ। ਉਸ ਦਾ ਪਿਤਾ ਜੀ ਦੀ ਵੀ ਸੋਚ ਬਦਲ ਗਈ ਤਾਂ ਬੱਚੇ ਦੀ ਵੀ ਸੋਚ ਬਦਲ ਚੁੱਕੀ ਸੀ। ਸੋ ਕਹਾਣੀ ਇਹ ਸਿੱਖਿਆ ਦਿੰਦੀ ਹੈ ਕਿ ਜੋ ਸਾਡੇ ਕੋਲ ਹੈ ਉਹੀ ਸਾਡੀ ਅਮੀਰੀ ਹੈ। ਸਾਡਾ ਮਾਂ ਬਾਪ, ਮਾਂ ਬਾਪ ਲਈ ਬੱਚੇ, ਚਾਹੇ ਉਸ ਵੇਲੇ ਧਨ ਦੌਲਤ ਬਹੁਤ ਘੱਟ ਕੋਲ ਹੋਵੇ, ਪਰ ਜਦੋਂ ਸਭ ਤੋਂ ਵੱਧ ਬੱਚੇ ਬੱਚੇ ਨੂੰ ਬਾਪ ਮਿਲਿਆ ਤਾਂ ਬਹੁਤ ਖੁਸ਼ ਹੋਇਆ, ਉਸ ਨੂੰ ਸਭ ਚੀਜ਼ਾਂ ਭੁੱਲ ਗਈਆਂ। ਉਹ ਉਸੇ ਤਰ੍ਹਾਂ ਹੀ ਬਾਪ ਦੇ ਗਲ ਲੱਗ ਕੇ ਉਹਦੇ ਮੋਢੇ 'ਤੇ ਬੈਠ ਗਿਆ ਤਾਂ ਉਸੇ ਤਰ੍ਹਾਂ ਘਰ ਵਾਪਸ।